ਹਾਂਜੀ, ਰਾਮ ਰਾਮ ਜੀ। ਤੇ ਹੁਣ ਮੈਂ
ਬੁਰਾ ਹਾਲ ਹੈ ਯਾਰ, ਹਟਦੇ ਨਹੀਂ ਲੋਕ, ਹਟਦੇ ਨਹੀਂ। ਗੰਦ ਜਮੀ ਗੰਦ ਪਾਤਾ ਯਾਰ।
ਦੇਖੋ ਜੀ, ਮੈਂ ਇੱਧਰੋਂ ਲੰਘ ਰਿਹਾ ਸੀ ਸਿਟੀ ਪਾਰਕ ਦੇ ਕੋਲੋਂ ਤੇ ਕੂੜੇ ਦੀ ਤਰੱਕੀ ਹੋ ਗਈ। ਡੰਪ ਮੁਕਤ ਸੰਗਰੂਰ ਜਿਹੜੇ ਕਹਿੰਦੇ ਸੀ ਨਾ, ਉਹ ਦੇਖ ਲਓ ਵੀ ਇਹ ਡੰਪ ਡੰਪਾਂ ਦੀ ਤਰੱਕੀ ਹੁੰਦੀ ਜਾ ਰਹੀ ਆ। ਇਹ ਡੰਪ ਪਹਿਲਾਂ ਹੌਲੀ ਹੌਲੀ ਛੋਟਾ, ਛੋਟੇ ਤੋਂ ਵੱਡਾ, ਵੱਡੇ ਤੋਂ ਹੁਣ ਘੱਟੋ ਘੱਟ ਤੀਹ ਮੀਟਰ ਦਾ ਡੰਪ ਬਣ ਗਿਆ ਇਹ, ਤੇ ਸੜਕ ਤੇ ਵੀ ਆਇਆ ਹੋਇਆ ਦੇਖੋ ਤੁਸੀਂ। ਤੇ ਭਾਈ ਸਾਹਿਬ ਉਰੋਂ ਲੰਘ ਰਹੇ ਸੀ ਤੇ ਬੜੇ ਦੁਖੀ ਨੇ ਵੀ ਡੰਪ ਇੰਨੀ ਸੜਕ ਤੇ ਆਇਆ ਹੋਇਆ, ਤੇ ਲੋਕਾਂ ਦੀ ਵੀ ਇਹ ਕਹਿ ਰਹੇ ਨੇ ਵੀ ਲੋਕ ਵੀ ਨਹੀਂ ਹਟਦੇ। ਤੇ ਮੈਂ ਫੇਰ ਕਹਿਣਾ ਵੀ ਜੇ ਆਪਾਂ ਨੇ ਸੰਗਰੂਰ ਨੂੰ ਸਵੱਛ ਕਰਨਾ ਤਾਂ ਇਹ ਲੋਕਾਂ ਨੂੰ ਜਿਹੜੇ ਇਸ ਤਰ੍ਹਾਂ ਦੇ ਗੰਦ ਪਾਉਂਦੇ ਨੇ, ਉਹਨਾਂ ਨੂੰ ਜੁਰਮਾਨਾ ਕਰਨਾ ਪਊਗਾ। ਅਦਰਵਾਈਜ਼ ਜਿੰਨੀ ਮਰਜ਼ੀ ਆਪਾਂ ਮਿਹਨਤ ਕਰ ਲਓ, ਸਵੇਰੇ ਪੰਜ ਪੰਜ ਵਜੇ ਉੱਠ ਕੇ ਸ਼ਹਿਰ ਨੂੰ ਸਾਫ਼ ਕਰਾ ਲਓ, ਰਾਤ ਨੂੰ ਬਾਰਾਂ ਬਾਰਾਂ ਵਜੇ ਤੱਕ ਸ਼ਹਿਰ ਦੀ ਸਫਾਈ ਲਈ ਕੰਮ ਕਰ ਲਓ, ਪਰ ਜਿੰਨਾ ਚਿਰ ਤੱਕ ਪੈਨਲਟੀ ਨਹੀਂ ਲੱਗਦੀ, ਮੈਂ ਲਿਖ ਕੇ ਦਿੰਨਾ, ਮੈਂ ਸ਼ਰਤ ਲਾਉਣ ਨੂੰ ਵੀ ਤਿਆਰ ਹਾਂ, ਜਿੰਨਾ ਚਿਰ ਤੱਕ ਜੁਰਮਾਨੇ ਨਹੀਂ ਲੱਗਦੇ। ਮੈਂ ਪਹਿਲਾਂ ਵੀ ਜਦੋਂ ਪਿੱਛੇ ਜੇ ਮਿਊਨਿਸਪਲ ਕਮੇਟੀ ਵੱਲੋਂ ਕਿਸੇ ਦੁਕਾਨਦਾਰ ਦੇ ਲਿਫਾਫੇ ਚੱਕੇ ਸੀ, ਕਿਉਂਕਿ ਉਹ ਦੋ ਚਾਰ ਮਹੀਨਿਆਂ ਬਾਅਦ ਜਿਵੇਂ ਹੁੰਦਾ ਨਹੀਂ ਕੁੰਭਕਰਨ ਦੀ ਨੀਂਦ ਤੋਂ ਜਾਗ ਪੈਂਦੇ ਨੇ, ਉਸ ਤੋਂ ਬਾਅਦ ਜੁਰਮ ਇੱਕ ਅੱਧੇ ਦੁਕਾਨਦਾਰ ਨੂੰ ਜੁਰਮਾਨਾ ਕਰਕੇ ਫੇਰ ਉਹ ਸੋ ਜਾਂਦੇ ਨੇ। ਇਸ ਤਰ੍ਹਾਂ ਨਾਲ ਸੁਧਾਰ ਨਹੀਂ ਹੁੰਦੇ ਸਿਸਟਮ ਦੇ। ਸਿਸਟਮ ਸੁਧਾਰ ਕਰਨ ਲਈ ਪੂਰੀਆਂ ਯੋਜਨਾਵਾਂ, ਪਲਾਨ ਬਣਾਉਣੇ ਪੈਂਦੇ ਨੇ, ਤਾਂ ਸਿਸਟਮ ਦੇ ਸੁਧਾਰ ਹੁੰਦੇ ਨੇ। ਆਹ ਦੇਖ ਲਓ ਤੁਸੀਂ, ਮੈਥੋਂ ਲਵੇ ਵੀ ਨਹੀਂ ਖੜਿਆ ਜਾ ਰਿਹਾ ਤੇ ਡੰਪ ਤਰੱਕੀ ਕਰਦੇ ਜਾ ਰਹੇ ਨੇ ਦਿਨੋਂ ਦਿਨ। ਤੇ ਮੈਂ ਫੇਰ ਕਹਿੰਦਾ ਵੀ ਜਿੰਨੀ ਮਰਜ਼ੀ ਆਪਾਂ ਮਿਹਨਤ ਕਰ ਲਈਏ, ਜਿੰਨੇ ਮਰਜ਼ੀ ਸਵੇਰੇ ਉੱਠ ਕੇ ਰਾਤ ਨੂੰ ਜਾਗ ਕੇ ਮਿਹਨਤ ਕਰ ਲਈਏ, ਪਰ ਜਿੰਨਾ ਚਿਰ ਤੱਕ ਜੁਰਮਾਨੇ ਨਹੀਂ ਕਰਦੇ ਤਾਂ ਇਹ ਡੰਪ ਨਹੀਂ ਖਤਮ ਹੁੰਦੇ। ਇਸ ਲਈ ਇਹ ਡੰਪਾਂ ਨੂੰ ਖਤਮ ਕਰਨ ਲਈ ਜੁਰਮਾਨੇ ਕਰਨੇ ਬਹੁਤ ਜ਼ਰੂਰੀ ਨੇ। ਦੇਖ ਲਓ, ਸੜਕ ਤੱਕ ਕੂੜਾ ਆਇਆ ਪਿਆ, ਬੱਸਾਂ ਲਵੋਂ ਲੰਘ ਰਹੀਆਂ ਨੇ ਤਾਂ ਕੂੜਾ ਉੱਡ ਕੇ ਪੈਂਦਾ। ਤੇ ਬਾਕੀ ਆ ਜਿਹੜੇ ਵਿਚਾਰੇ ਇਹ ਨਰਸਰੀ ਵਾਲੇ ਨੇ, ਇਹਨਾਂ ਦਾ ਬਹੁਤ ਬੁਰਾ ਹਾਲ ਆ। ਇਹ ਕਹਿੰਦੇ ਬਹੁਤ ਜ਼ਿਆਦਾ ਸਮੈਲ ਹੁੰਦੀ ਸੀ। ਤੇ ਮੈਂ ਫੇਰ ਬੇਨਤੀ ਕਰ ਰਿਹਾ, ਸੰਗਰੂਰ ਨੂੰ ਜੇ ਸਵੱਛ ਬਣਾਉਣਾ, ਸੰਗਰੂਰ ਨੂੰ ਜੇ ਇੰਦੌਰ ਦੀ ਤਰ੍ਹਾਂ ਭਾਰਤ ਦਾ ਸਭ ਤੋਂ ਸੋਹਣਾ ਸ਼ਹਿਰ ਬਣਾਉਣਾ, ਤਾਂ ਛੋਟੇ ਲੈਵਲ ਤੇ ਚਾਹੇ ਸੌ ਰੁਪਏ ਦਾ ਜੁਰਮਾਨਾ ਕੀਤਾ ਜਾਵੇ, ਕਿਉਂਕਿ ਦਸ ਕੁ ਪਰਸੈਂਟ ਲੋਕ ਇਹੋ ਜਿਹੇ ਨੇ ਜਿਹੜੇ ਸੰਗਰੂਰ ਨੂੰ ਸਵੱਛ ਨਹੀਂ ਦੇਖਣਾ ਚਾਹੁੰਦੇ। ਉਹਨਾਂ ਲਈ ਜੁਰਮਾਨਾ ਬਹੁਤ ਜ਼ਰੂਰੀ ਹੈ ਜੀ। ਰਾਮ ਰਾਮ।